ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ, ਜੋਬ ਨਾਲ ਰਿਲੇਟਡ ਕੋਈ ਵੀ ਅਪਡੇਟ ਹੁੰਦਾ ਹੈਗਾ, ਚਾਹੇ ਕੰਟਰੈਕਟ ਬੇਸਿਸ ਚਾਹੇ ਉਹਨੂੰ ਰੈਗੂਲਰ ਬੇਸਿਸ, ਸਭ ਤੋਂ ਪਹਿਲਾਂ ਤੇ ਵਿਦ ਨੋਟੀਫਿਕੇਸ਼ਨ ਲੈ ਕੇ ਤੁਹਾਡੇ ਕੋਲ ਅਸੀਂ ਹਾਜ਼ਰ ਹੁੰਦੇ ਹਾਂ। ਅੱਜ ਇੱਕ ਹੋਰ ਭਰਤੀ ਆਈ ਹੈ ਜੋ ਕਿ ਤੁਹਾਡੇ ਕੋਲ ਲੈ ਕੇ ਹਾਜ਼ਰ ਹੋਏ ਹਾਂ। ਕਾਹਦੀ ਭਰਤੀ ਹੈ ਜੀ? ਹਾਇਰ ਐਜੂਕੇਸ਼ਨ ਇੰਸਟੀਚਿਊਟ ਭਰਤੀ ਹੈ ਜੀ, ਠੀਕ ਹੈ। ਪੋਸਟਾਂ ਕਾਹਦੀਆਂ ਨੇ? ਪੋਸਟਾਂ ਪੇਂਟਰ ਦੀਆਂ, ਤਰਖਾਨ ਦੀਆਂ, ਸਫਾਈ ਕਰਮਚਾਰੀ, ਠੀਕ ਆ, ਮਾਲੀ ਤੇ ਐਨੀ ਅਦਰ ਬਹੁਤ ਪੋਸਟਾਂ ਨੇ। ਤੇ ਯੋਗਤਾ ਸਿਰਫ 8ਵੀਂ ਰੱਖੀ ਗਈ ਹੈ। ਯੋਗਤਾ ਕਿੰਨੀ ਹੈ ਜੀ? 8ਵੀਂ ਹੈ। ਕੋਈ ਪੇਪਰ ਨਹੀਂ, ਕੋਈ ਫੀਸ ਨਹੀਂ, ਸਿੱਧੀ ਭਰਤੀ ਹੈ ਇੰਟਰਵਿਊ ਬੇਸ ਤੇ, ਠੀਕ ਹੈ ਜੀ। ਮੁੰਡੇ ਵੀ ਅਪਲਾਈ ਕਰ ਸਕਦੇ, ਕੁੜੀਆਂ ਵੀ ਅਪਲਾਈ ਕਰ ਸਕਦੀਆਂ। ਇਹ ਐਵੇਂ ਨਹੀਂ ਕਿ ਇੱਕ ਜਣਾ ਅਪਲਾਈ, ਦੋਨੇ ਅਪਲਾਈ ਕਰ ਸਕਦੇ। ਕੁਆਲੀਫਿਕੇਸ਼ਨ 8ਵੀਂ ਤੋਂ ਸਟਾਰਟ ਕੀਤੀ ਹੈ। ਹਾਇਰ ਕੁਆਲੀਫਿਕੇਸ਼ਨ ਵਗੈਰਾ ਇਹਨੂੰ ਕਦੇ ਇਹਨੇ ਪਹਿਲ ਨਹੀਂ ਦੇਣੀ, ਠੀਕ ਹੈ ਜੀ। ਇਹ ਕਿਵੇਂ ਭਰਨਾ, ਕੀ ਸਿਸਟਮ ਹੈ, ਕਿੱਥੇ ਭਰਨਾ, ਕਿਵੇਂ ਅਪਲਾਈ ਕਰਨਾ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ, ਠੀਕ ਹੈ। ਵੀਡੀਓ ਨੂੰ ਪਲੀਜ਼ ਜੋ ਕਿ ਲਾਸਟ ਤੱਕ ਵਿਜ਼ਿਟ ਕਰੋ। ਚੱਲਦੇ ਇਹਨਾਂ ਦੇ ਨੋਟੀਫਿਕੇਸ਼ਨ ਤੇ। ਆ ਗਿਆ ਜੀ ਇਹਨਾਂ ਦਾ notification. ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ, ਨਾਨ ਸਰਕਾਰੀ ਸੁਸਾਇਟੀ ਹੈ, ਠੀਕ ਹੈ ਜੀ। ਪ੍ਰਿੰਸੀਪਲ ਸਰਕਾਰੀ ਕਾਲਜ ਹੁਸ਼ਿਆਰਪੁਰ ਪੋਸਟ ਆਈ ਨੇ। Walk in interview. Walk in interview ਦਾ ਮਤਲਬ ਕੀ ਹੈ? ਸਿੱਧੀ ਇੰਟਰਵਿਊ ਹੈ। ਪਹਿਲੀ ਪੋਸਟ ਹੈ ਜੀ। ਪੋਸਟਾਂ ਦੀ ਲੜੀ ਗਿਣਤੀ ਸਾਨੂੰ ਸਾਰਾ ਦੱਸਿਆ ਜਾਊਗਾ। ਪੇਂਟਰ ਦੀ ਪੋਸਟ ਹੈ ਇੱਕ, ਤਰਖਾਨ ਕਾਰਪੈਂਟਰ ਦੀ ਪੋਸਟ ਹੈ ਇੱਕ ਜੀ, ਮਾਲੀ ਦੀ ਪੋਸਟ ਹੈ ਇੱਕ ਅਤੇ ਸਫਾਈ ਕਰਮਚਾਰੀ ਦੀ ਪੋਸਟ ਵੀ ਇੱਕ ਹੈ। ਇਹਨਾਂ ਨੇ ਬੋਲਿਆ ਪੂਰੀ ਤਰ੍ਹਾਂ ਆਰਜ਼ੀ ਆਧਾਰ ਤੇ ਫਿਕਸ ਰੇਟ। ਫਿਕਸ ਰੇਟ ਮਤਲਬ ਇਹਨਾਂ ਨੇ ਕਿਹਾ ਕਿ ਡੀਸੀ ਰੇਟ ਕਿੰਨੇ ਹੋਊ, ਤੁਹਾਨੂੰ ਦੱਸਿਆ ਜਾਊਗਾ। ਤੇ ਫਿਕਸ ਰੇਟ ਤੇ ਹੇਠਾਂ ਲਿਖੇ ਵਰਕਰ ਵਾਕ ਇਨ ਇੰਟਰਵਿਊ, ਸਿੱਧਾ ਇੰਟਰਵਿਊ ਹੈ ਜੀ। ਕੀ ਹੈ? ਸਿੱਧਾ ਇੰਟਰਵਿਊ। ਇੰਟਰਵਿਊ ਹੈ ਕਿਤੇ ਹੈ? 6 ਤਰੀਕ 7ਵਾਂ ਮਹੀਨਾ 2025, ਦਿਨ ਮੰਗਲਵਾਰ ਨੂੰ 10 ਵਜੇ, ਠੀਕ ਹੈ, ਸਵੇਰੇ ਕਾਲਜ ਦਫ਼ਤਰ ਵਿਖੇ ਹੋਵੇਗਾ। ਇਹਨਾਂ ਦੇ ਦਫ਼ਤਰ ਵਿਖੇ ਹੋਵੇਗਾ, ਠੀਕ ਹੈ ਜੀ। ਤੇ ਇਹ ਕਰਮਚਾਰੀ ਨਿਰੋਲ ਕੱਚੇ ਆਧਾਰ ਤੇ ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ ਅਧੀਨ ਕੰਮ ਕਰਨਗੇ। ਪੱਕੀ ਤਰ੍ਹਾਂ ਤੇ ਜੋ ਪੋਸਟਾਂ ਨੇ ਕੱਚੀਆਂ ਹੋਣਗੀਆਂ ਤੇ ਅਧੀਨ ਕੰਮ ਕਰਨਗੇ ਤੇ ਪੱਕੇ ਹੋਣ ਲਈ ਕਦੇ ਵੀ ਨਹੀਂ ਕਹਿ ਸਕਦੇ, ਠੀਕ ਹੈ ਜੀ। ਸੋਰੀ, ਤੁਹਾਨੂੰ ਮੈਂ ਗਲਤ ਦੱਸ ਬੈਠਾ ਇੱਥੇ। ਇਹ 8 ਤਰੀਕ, 8 ਤਰੀਕ 7ਵਾਂ ਮਹੀਨਾ 2025 ਨੂੰ ਇੰਟਰਵਿਊ ਸੀ, ਠੀਕ ਹੈ ਜੀ। ਦਿਨ ਮੰਗਲਵਾਰ ਤੇ 10 ਵਜੇ ਇੰਟਰਵਿਊ ਸਿੱਧਾ ਦਫ਼ਤਰ ਵਿਖੇ ਹੋਣਾ। ਇਹਦੇ ਵਾਸਤੇ ਕੁਆਲੀਫਿਕੇਸ਼ਨ ਦੱਸੀ ਤਾਂ 8ਵੀਂ ਪਾਸ, ਠੀਕ ਹੈ ਜੀ। ਨਾਲ ਆਪਦਾ ਕਰੈਕਟਰ ਸਰਟੀਫਿਕੇਟ, ਜਿਹਦੇ ਕੋਲ ਕੋਈ ਐਕਸਪੀਰੀਅੰਸ ਹੈ, ਜਿਵੇਂ ਕੰਮ ਕਰਨ ਦਾ ਐਕਸਪੀਰੀਅੰਸ ਹੁੰਦਾ, ਉਹ ਵੀ ਆਪਦਾ ਨਾਲ ਲੈ, ਸਰਟੀਫਿਕੇਟ ਓਰੀਜਨਲ ਲੈ ਕੇ ਜਾਣੇ ਸਾਰੇ, ਠੀਕ ਹੈ ਜੀ। ਤੇ ਦੋ ਆਪਦੀਆਂ ਫੋਟੋਆਂ ਲੈ ਕੇ ਜਾਣੀਆਂ ਇਸ ਐਡਰੈਸ 'ਤੇ, ਠੀਕ ਹੈ। ਉੱਥੇ ਜਾ ਕੇ ਤੁਸੀਂ ਕੀ ਕਰਨਾ ਵਾ, ਇਹ ਦਿਖਾਉਣੇ ਆ ਤੇ ਸਿੱਧਾ ਤੁਹਾਡਾ ਇੰਟਰਵਿਊ ਹੋਊਗਾ। ਤੇ ਹੁਣ ਇਹ ਗੱਲ ਹੋਈ ਹੈ ਡੀਸੀ ਰੇਟ ਦੀ। ਆਪਣਾ ਪੇਂਟਰ, ਤਰਖਾਨ, ਮਾਲੀ, ਸਫਾਈ ਕਰਮਚਾਰੀ, ਜਿਹੜਾ ਇਹਨਾਂ ਦਾ ਡੀਸੀ ਰੇਟ ਹੈਗਾ ਜੀ, ਇਹ ਦਿੰਦੇ ਨੇ 10,000 ਰੁਪਈਆ ਉੱਕਾ ਪੁੱਕਾ, ਜੋ ਕਿ ਅਕਾਊਂਟ ਵਿੱਚ ਆਉਂਦਾ ਵਾ, ਠੀਕ ਹੈ ਜੀ, ਤੇ ਨਾਲ PF, ਨਾਲ ECI। ECI ਕੀ ਹੁੰਦੀ? ਇਹਨਾਂ ਦੀ ਮੈਡੀਕਲ ਦੀ ਕੋਈ ਸਹੂਲਤ ਹੁੰਦੀ ਹੈ ਜੀ, ਉਹ ਹੁੰਦੀ ਹੈ। PF ਅੱਧੇ ਪੈਸੇ ਕੱਟਦੇ ਨੇ, ਅੱਧੇ ਆਪ ਪਾਉਂਦੇ ਨੇ, ਠੀਕ ਹੈ। ਵਧੀਆ ਪੋਸਟ ਹੈ। ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਤੁਹਾਨੂੰ 10,000 ਸੈਲਰੀ ਮਿਲੂਗੀ, 1000 1100 PF ਕੱਟੇਗਾ, ਮਤਲਬ ਬਾਈ ਟੋਟਲ 14-15 ਹਜ਼ਾਰ ਰੁਪਏ ਬਣਦਾ ਹੋ ਜਾਊਗਾ। ਅੱਠਵੀਂ ਪਾਸ ਲਈ ਬਹੁਤ ਵਧੀਆ ਮੌਕਾ ਵਾ, ਇਸ ਤਰ੍ਹਾਂ ਦਾ ਮੌਕਾ ਸਾਨੂੰ ਛੱਡਣਾ ਚਾਹੀਦਾ। ਹੁਣ ਜਿਹੜੇ ਮੁੰਡੇ ਵੀ ਚੈਨਲ 'ਤੇ ਆਪਣੇ ਨਵੇਂ ਆਏ ਨੇ ਜਾਂ ਕੁੜੀਆਂ ਨਵੀਆਂ ਆਈਆਂ ਨੇ, ਠੀਕ ਹੈ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਆਲ ਨੂੰ ਔਨ ਕਰ ਲਓ, ਤਾਂ ਜੋ ਸਾਡਾ ਨੋਟੀਫਿਕੇਸ਼ਨ ਟਾਈਮ ਸਿਰ ਮਿਲਦਾ ਰਹੇ। ਸਾਡੇ ਨੋਟੀਫਿਕੇਸ਼ਨ ਟੀਚਰਾਂ ਨਾਲ ਰਿਲੇਟਡ, ਠੀਕ ਹੈ, ਤੇ ਇਸ ਤੋਂ ਇਲਾਵਾ ਹੋਰ ਕੋਈ ਵੀ ਵੈਕੈਂਸੀ ਜਿਵੇਂ ਵੀ ਹੁੰਦੀ, ਚਾਹੇ ਅੱਠਵੀਂ ਬੇਸ, 10ਵੀਂ ਬੇਸ, ਜਿਸ ਤਰ੍ਹਾਂ ਦੀ ਵੀ ਆਊਗੀ, ਉਸ ਤਰ੍ਹਾਂ ਹਰ ਇੱਕ ਅਪਡੇਟ ਤੁਹਾਨੂੰ ਦਿੱਤਾ ਜਾਊਗਾ। ਤੇ ਆਪਣੇ ਚੈਨਲ ਤੇ ਇਸ ਤੋਂ ਇਲਾਵਾ ਟੀਚਰਾਂ ਨਾਲ ਰਿਲੇਟਡ ਸਟੱਡੀ ਵੀ ਕਰਾਈ ਜਾਂਦੀ ਹੈ, ਜੋ ਕਿ ਆਪਣੇ Pstet ਕੀ ਕਰਾਈ ਜਾਂਦੀ ਹੈ ਜੀ, Pstet, net ਤੇ Punjabi Master Cadre, ਠੀਕ ਹੈ, ਪੂਰੀ ਡੀਪਲੀ ਤਿਆਰੀ ਕਰਾਈ ਜਾਂਦੀ, ਜੋ ਕਿ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ ਨੂੰ ਮਿਲ ਜੂਗਾ, ਉੱਥੇ ਦੇਖ ਸਕਦੇ ਹੋ। ਤੇ ਜਿਹੜਾ ਨੋਟੀਫਿਕੇਸ਼ਨ ਦਾ ਲਿੰਕ ਵੀ ਡਿਸਕ੍ਰਿਪਸ਼ਨ ਮਿਲ ਜੂਗਾ, ਤੇ ਡਿਸਕ੍ਰਿਪਸ਼ਨ 'ਚ WhatsApp group ਦਾ ਲਿੰਕ ਉਹ ਵੀ ਜੁਆਇਨ ਕਰ ਲਓ। ਕਿਸੇ ਨੂੰ ਕੁਝ ਪੁੱਛਣਾ ਕਰਨਾ ਹੁੰਦਾ, ਉਹ ਆਪਣੇ ਲਿੰਕ 'ਤੇ ਜਾ ਕੇ ਆਪਾਂ ਨੂੰ ਪੁੱਛ ਸਕਦਾ ਵਾ, ਠੀਕ ਹੈ ਜੀ। ਆਪਣੇ ਗਰੁੱਪ ਦੇ ਵਿੱਚ ਜਾ ਕੇ ਆਪਣੇ ਅਪਡੇਟ ਵਧੀਆ ਲੱਗਿਆ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਐਟ ਐਜੂਕੇਟਰ ਚੈਨਲ ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.